ਸਰਦਾਰ ਭਗਵੰਤ ਸਿੰਘ ਮਾਨ punjab ਦੇ ਸੀਐਮ ਕੁਲਦੀਪ ਸਿੰਘ ਧਾਲੀਵਾਲ ਦੇ ਚੋਣ ਦੀ ਪ੍ਰਮੋਸ਼ਨ ਕਰਨ ਲਈ ਅੰਮ੍ਰਿਤਸਰ ਪਹੁੰਚੇ ਨੇ। ਇਸ ਵੇਲੇ ਉਹਨਾਂ ਦਾ ਕਾਫਲਾ ਹਾਲ ਬਾਜ਼ਾਰ ਤੇ ਪਹੁੰਚਿਆ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਦਾ ਕਾਫਲਾ ਹਾਲ ਬਾਜ਼ਾਰ ਤੋਂ ਵਿੱਚੋਂ ਨਿਕਲ ਰਿਹਾ ਹੈ ਔਰ ਦੁਕਾਨਦਾਰ ਔਰ ਉਹਨਾਂ ਦਾ ਅਭਿਨੰਦਨ ਕਰ ਰਿਹਾ ਹੈ। ਭਗਵੰਤ ਸਿੰਘ ਮਾਨ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇੱਕ ਉਹਨਾਂ ਦਾ ਕਾਫਲਾ ਇੱਕ ਗੱਡੀ 'ਚ ਬੈਠ ਕੇ ਹਾਲ ਬਾਜ਼ਾਰ ਦੇ ਅੰਦਰੋਂ ਨਿਕਲ ਰਿਹਾ ਹੈ।
ਹੱਕ ਵਿੱਚ ਅੱਜ ਦਾ ਇਹ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਮੰਤਰੀ ਸਰਦਾਰ ਕੁਲਦੀਪ ਸਿੰਘ ਜਿਨ੍ਹਾਂ ਨੂੰ
ਹਾਲ ਬਾਜ਼ਾਰ ਤੋਂ ਬਾਅਦ ਗੋਲ ਹੱਟੀ ਚੌਕ 'ਚ ਪਹੁੰਚ ਰਿਹਾ, ਜਿੱਥੇ ਸਟੇਜ ਲੱਗੀ ਹੋਈ ਹੈ। ਇੱਥੇ ਕੁਝ ਦੇਰ ਲਈ ਉਹ ਜ਼ਰੂਰ ਰੁਕਣਗੇ। ਸੋ ਭਗਵੰਤ ਸਿੰਘ ਮਾਨ ਆਪਣੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਜਿਹੜੇ ਉਹਨਾਂ ਦੇ ਸਮਰਥਕ ਨੇ। ਗੱਲ ਕਰ ਰਹੇ ਆ ਸਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਿਕਲ ਰਹੇ ਨੇ, ਉਹਨਾਂ ਦਾ ਰੋਡ 'ਚ ਕਾਫਲਾ ਨਿਕਲ ਰਿਹਾ ਹੈ।
ਲੋਕ ਸਭਾ ਹਲਕੇ ਤੋਂ
ਬਹੁਤ ਵਧੀਆ ਹੈ ਜੀ, ਦੂਰੋਂ ਦੂਰੋਂ ਲੋਕ ਆਏ ਨੇ ਔਰ ਇਹ ਰੋਡ ਸ਼ੋਅ ਦੇ ਵੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਆਪਾਂ ਸੀਟ ਤੇ ਜਿੱਤ ਗਏ ਆ ਔਰ ਲੱਗਦਾ ਮੈਨੂੰ ਕਿ ਵਿਰੋਧੀਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ।
ਕੁਲਦੀਪ ਸਿੰਘ ਧਾਲੀਵਾਲ
ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਹਨਾਂ ਦੇ ਸਮਰਥਕ, ਉਹਨਾਂ ਦੇ ਕਾਫਲੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ welcome ਕਰਨ ਲਈ ਖੜੇ ਨੇ।
ਮੰਤਰੀ ਸਰਦਾਰ ਭਗਵੰਤ ਸਿੰਘ
ਤਸਵੀਰਾਂ ਦੱਸ ਰਹੀਆਂ ਨੇ ਸਾਫ਼ ਕਿ ਉਹਨਾਂ ਦੇ ਸਮਰਥਕ ਉਹਨਾਂ ਨੂੰ ਫੁੱਲਾਂ ਦੀ ਵਰਖਾ ਕਰ ਰਹੇ ਨੇ।
ਦੇਖ ਰਹੇ ਹੋ, ਹਜ਼ਾਰਾਂ ਦੀ ਗਿਣਤੀ ਸਾਡੇ ਵਰਕਰ, ਸਾਡੇ ਵਲੰਟੀਅਰ
ਭਗਵੰਤ ਸਿੰਘ ਮਾਨ।
ਆਮ ਆਦਮੀ ਪਾਰਟੀ ਦੇ ਝੰਡੇ ਲੈ ਕੇ ਸਿੰਘ ਦਾ ਝੰਡਾ ਬੁਲੰਦ ਕਰ ਰਹੇ। ਤੇ ਮੈਂ ਫਿਰ ਬੇਨਤੀ ਕਰਾਂਗਾ ਕਿ ਜਿੰਨੇ ਵੀ ਸਾਡੇ
ਲੋਕ ਸਭਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੀ ਰੋਡ ਸ਼ੋਅ ਦੇ ਵਿੱਚ ਆ ਪਹੁੰਚੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਰੋਡ ਸ਼ੋਅ ਹਾਲ ਬਾਜ਼ਾਰ ਤੋਂ ਸ਼ੁਰੂ ਕੀਤਾ ਗਿਆ ਹੈ, ਜੋ ਜੈਮਲ ਸਿੰਘ ਕਟਰੇ ਆ ਕੇ ਸਮਾਪਤ ਹੋਏਗਾ। ਜਗ੍ਹਾ ਜਗ੍ਹਾ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ, ਫੁੱਲਾਂ ਦੀ ਵਰਖਾ ਕੀਤੀ ਗਈ ਹੈ ਔਰ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਗਿਆ ਹੈ। ਇਹ ਭਗਵੰਤ ਮਾਨ ਵੀ ਰੋਡ ਸ਼ੋਅ ਦੇ ਵਿੱਚ ਦੌਰਾਨ ਜਿਹੜੀ ਗੈਦਰਿੰਗ ਵੇਖ ਕੇ ਬਹੁਤ ਖੁਸ਼ ਹੋਏ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਸਰਦਾਰ ਭਗਵੰਤ ਸਿੰਘ ਮਾਨ punjab ਦੇ ਸੀਐਮ ਕੁਲਦੀਪ ਸਿੰਘ ਧਾਲੀਵਾਲ ਦੇ ਚੋਣ ਦੀ ਪ੍ਰਮੋਸ਼ਨ ਕਰਨ ਲਈ ਅੰਮ੍ਰਿਤਸਰ ਪਹੁੰਚੇ ਨੇ। ਇਸ ਵੇਲੇ ਉਹਨਾਂ ਦਾ ਕਾਫਲਾ ਹਾਲ ਬਾਜ਼ਾਰ ਤੇ ਪਹੁੰਚਿਆ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਦਾ ਕਾਫਲਾ ਹਾਲ ਬਾਜ਼ਾਰ ਤੋਂ ਵਿੱਚੋਂ ਨਿਕਲ ਰਿਹਾ ਹੈ ਔਰ ਦੁਕਾਨਦਾਰ ਔਰ ਉਹਨਾਂ ਦਾ ਅਭਿਨੰਦਨ ਕਰ ਰਿਹਾ ਹੈ। ਭਗਵੰਤ ਸਿੰਘ ਮਾਨ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇੱਕ ਉਹਨਾਂ ਦਾ ਕਾਫਲਾ ਇੱਕ ਗੱਡੀ 'ਚ ਬੈਠ ਕੇ ਹਾਲ ਬਾਜ਼ਾਰ ਦੇ ਅੰਦਰੋਂ ਨਿਕਲ ਰਿਹਾ ਹੈ।
ਸਾਡੇ ਕਾਂਗਰਸ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੂੰ ਅੰਮ੍ਰਿਤਸਰ ਲੋਕ ਸਭਾ ਦੀ ਟਿਕਟ ਮਿਲੀ ਹੈ ਤੇ ਬੜੇ ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੇ ਨੇ।
ਹਾਲ ਬਾਜ਼ਾਰ ਤੋਂ ਬਾਅਦ ਇਹ ਗੋਲ ਹੱਟੀ ਚੌਂਕ 'ਚ ਪਹੁੰਚ ਰਿਹਾ, ਜਿੱਥੇ ਸਟੇਜ ਲੱਗੀ ਹੋਈ ਹੈ। ਇੱਥੇ ਕੁਝ ਦੇਰ ਲਈ ਉਹ ਜ਼ਰੂਰ ਰੁਕਣਗੇ।
ਉਹਨਾਂ ਦੇ ਚੋਣ ਪ੍ਰਚਾਰ ਦਾ ਹਿੱਸਾ ਖੂਬਸੂਰਤ ਰੋਡ ਸ਼ੋਅ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਤੋਂ
ਸੋ ਭਗਵੰਤ ਸਿੰਘ ਮਾਨ ਆਪਣੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ।
ਸਾਡੇ ਵਲੰਟੀਅਰ ਖਾਲਸਾ ਮਾਨ ਦਾ ਜਲੂਸ ਇਸ ਹਾਲ ਬਾਜ਼ਾਰ ਤੋਂ ਲੰਘ ਰਿਹਾ ਹੈ, ਜਿਹੜਾ
ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਜਿਹੜੇ ਉਹਨਾਂ ਦੇ ਸਮਰਥਕ ਨੇ, ਗੱਲ ਕਰ ਰਹੇ ਆ ਸਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਿਕਲ ਰਹੇ ਨੇ, ਉਹਨਾਂ ਦਾ ਰੋਡ 'ਚ ਕਾਫਲਾ ਨਿਕਲ ਰਿਹਾ ਹੈ।
ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਬੜੇ ਵੱਡੇ ਨਾਲ ਇਸ ਜਾ ਰਿਹਾ।
ਬਹੁਤ ਵਧੀਆ ਹੈ ਜੀ, ਦੂਰੋਂ ਦੂਰੋਂ ਲੋਕ ਆਏ ਨੇ ਔਰ ਇਹ ਰੋਡ ਸ਼ੋਅ ਦੇ ਵੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਆਪਾਂ ਸੀਟ ਤੇ ਜਿੱਤ ਗਏ ਆ ਔਰ ਲੱਗਦਾ ਮੈਨੂੰ ਕਿ ਵਿਰੋਧੀਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਸਾਡੇ ਅੰਮ੍ਰਿਤਸਰ ਲੋਕ ਸਭਾ ਹਲਕੇ
ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਹਨਾਂ ਦੇ ਸਮਰਥਕ, ਉਹਨਾਂ ਦੇ ਕਾਫਲੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ welcome ਕਰਨ ਲਈ ਖੜੇ ਨੇ।
ਉਮੀਦਵਾਰ ਨੇ, ਉਹਨਾਂ ਦੇ ਹੱਕ 'ਚ ਇਹ ਰੋਡ ਸ਼ੋਅ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ।
ਤਸਵੀਰਾਂ ਦੱਸ ਰਹੀਆਂ ਨੇ ਸਾਫ਼ ਕਿ ਉਹਨਾਂ ਦੇ ਸਮਰਥਕ ਉਹਨਾਂ ਨੂੰ ਫੁੱਲਾਂ ਦੀ ਵਰਖਾ ਕਰ ਰਹੇ ਨੇ।
ਤੇ ਰੋਡ ਸ਼ੋਅ ਕਰ ਰਹੇ ਨੇ ਇਸ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੇ ਵਰਕਰ, ਸਾਡੇ ਵਲੰਟੀਅਰ, ਸਾਡੇ ਆਮ ਆਦਮੀ ਪਾਰਟੀ ਦੇ ਝੰਡੇ ਲੈ ਕੇ ਸਿੰਘ ਦਾ ਝੰਡਾ ਬੁਲੰਦ ਕਰ ਰਹੇ।
ਭਗਵੰਤ ਸਿੰਘ ਮਾਨ।
ਤੇ ਮੈਂ ਫਿਰ ਬੇਨਤੀ ਕਰਾਂਗਾ ਕਿ ਜਿੰਨੇ ਵੀ ਸਾਡੇ।
ਲੋਕ ਸਭਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੀ ਰੋਡ ਸ਼ੋਅ ਦੇ ਵਿੱਚ ਆ ਪਹੁੰਚੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਰੋਡ ਸ਼ੋਅ ਹਾਲ ਬਾਜ਼ਾਰ ਤੋਂ ਸ਼ੁਰੂ ਕੀਤਾ ਗਿਆ ਹੈ, ਜੋ ਜੈਮਲ ਸਿੰਘ ਕਟਰੇ ਆ ਕੇ ਸਮਾਪਤ ਹੋਏਗਾ। ਜਗ੍ਹਾ ਜਗ੍ਹਾ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ, ਫੁੱਲਾਂ ਦੀ ਵਰਖਾ ਕੀਤੀ ਗਈ ਹੈ ਔਰ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਗਿਆ ਹੈ। ਇਹ ਭਗਵੰਤ ਮਾਨ ਵੀ ਰੋਡ ਸ਼ੋਅ ਦੇ ਵਿੱਚ ਦੌਰਾਨ ਜਿਹੜੀ ਗੈਦਰਿੰਗ ਵੇਖ ਕੇ ਬਹੁਤ ਖੁਸ਼ ਹੋਏ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।